ਤਰਨਤਾਰਨ ਦੇ ਦੁਕਾਨਦਾਰਾਂ ਵੱਲੋਂ ਵੱਡਾ ਐਲਾਨ ਕੀਤਾ ਗਿਆ। ਪੈਸਟੀਸਾਈਡ ਤੇ ਫਰਟੀਲਾਈਜ਼ਰ ਐਸੋਸੀਏਸ਼ਨ ਦਾ ਫੈਸਲਾ, ਤਰਨਤਾਰਨ ਦੀਆਂ ਦੁਕਾਨਾਂ ਬੰਦ ਕਰਨ ਦਾ ਐਲਾਨ ਕੀਤਾ ਗਿਆ। ਦੁਕਾਨਦਾਰਾਂ ਨੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ। ਝੋਨੇ ਦੀ ਖਾਸ ਕਿਸਮ ਨੂੰ ਲੈ ਕੇ ਸਰਕਾਰ ਦੇ ਫੈਸਲੇ ਤੋਂ ਬਾਅਦ ਬੰਦ ਦਾ ਐਲਾਨ ਕੀਤਾ ਗਿਆ।
ਤੁਸੀਂ ਦੇਖ ਰਹੇ ਜੋ ਇੰਡੀਆ ਨਿਊਜ਼, ਤਰਨਤਾਰਨ ਪੂਰਾ ਜ਼ਿਲ੍ਹਾ ਹੈ ਔਰ ਜ਼ਿਲ੍ਹੇ ਦੇ ਇੱਥੇ ਜਿੰਨੇ ਵੀ ਜਿਹੜੇ ਕਿ ਬੀਜ ਵੇਚਣ ਵਾਲੇ ਨੇ, ਕਿਸਾਨਾਂ ਦੇ ਜਿਹੜੇ ਬੀਜ ਜਿਨ੍ਹਾਂ ਨੂੰ ਮਿਲਣੇ ਹੁੰਦੇ ਨੇ, ਉਹ ਦੁਕਾਨਦਾਰ ਜਿਹੜੇ ਪੂਰੇ ਜ਼ਿਲ੍ਹੇ ਦੇ ਭਰ ਅੱਜ ਤਰਨਤਾਰਨ ਦੀ ਦਾਣਾ ਮੰਡੀ ਵਿੱਚ ਇਕੱਠੇ ਹੋਏ ਨੇ ਕਿ ਉਹਨਾਂ ਨੂੰ ਪ੍ਰੋਬਲਮਾਂ ਆ ਰਹੀਆਂ ਨੇ ਤੇ ਪ੍ਰੋਬਲਮ ਵੀ ਬੜੀ ਵੱਡੀ ਹੈ। ਅਗਰ ਉਹ ਕਹਿੰਦੇ ਕਿ ਉਸ ਪ੍ਰੋਬਲਮ ਦਾ ਹੱਲ ਨਾ ਹੋਇਆ ਤਾਂ ਅਸੀਂ ਪੂਰੇ ਜ਼ਿਲ੍ਹੇ ਦੀਆਂ ਦੁਕਾਨਾਂ ਜਿਹੜੀਆਂ ਵਾ ਉਹ ਸਾਰੀਆਂ ਬੰਦ ਰੱਖਾਂਗੇ ਔਰ ਜੇ ਬੰਦ ਕਰਦੇ ਹਾਂ, ਉਹਦੇ ਵਿੱਚ ਅਗਰ ਕਿਸੇ ਨੂੰ ਪਰੇਸ਼ਾਨੀ ਆਉਂਦੀ ਹੈ ਤਾਂ ਅਸੀਂ ਉਹਦੀ ਪਰੇਸ਼ਾਨੀ ਜਿਹੜੀ ਹੈ ਸਮਝਦੇ ਹਾਂ, ਪਰ ਇਹ ਜੋ ਕੁਝ ਹੋ ਰਿਹਾ ਹੈ ਇਹ ਨਹੀਂ ਹੋਣਾ ਚਾਹੀਦਾ। ਸਾਡੇ ਨਾਲ ਇਹ ਤਸਵੀਰਾਂ ਵਿੱਚ ਵੇਖ ਸਕਦੇ ਜੋ ਕਿ ਪੂਰੇ ਜ਼ਿਲ੍ਹੇ ਦੇ ਫੀਡ ਵੇਚਣ ਵਾਲੇ ਦੁਕਾਨਦਾਰ ਜਿਹੜੇ ਨੇ ਉਹ ਸਾਰੇ ਦੇ ਸਾਰੇ ਇੱਥੇ ਆਏ ਨੇ ਔਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਇਹਨਾਂ ਦੀ ਕੀ ਸਮੱਸਿਆ ਐਸੀ ਆ ਗਈ ਜੋ ਇਹ ਦੁਕਾਨਾਂ ਬੰਦ ਕਰਨ ਨੂੰ ਤਿਆਰ ਬਰ ਤਿਆਰ ਬੈਠੇ ਨੇ। ਸਰ, ਤੁਹਾਡਾ ਨਾਮ?
ਜਗਤਾਰ ਸਿੰਘ।
ਇਹ ਜਗਤਾਰ ਸਿੰਘ ਜੀ, ਕੀ ਤੁਹਾਡੀ ਯੂਨੀਅਨ ਦਾ ਨਾਮ ਔਰ ਕਿਉਂ ਤੁਸੀਂ ਇਹ ਦੁਕਾਨਾਂ ਬੰਦ ਕਰਨ ਦਾ ਐਲਾਨ ਕਰਦੇ ਜੋ?
ਦੇਖੋ, ਸੀਡ ਔਰ ਪੈਸਟੀਸਾਈਡ ਫਰਟੀਲਾਈਜ਼ਰ ਸਾਡੀ ਐਸੋਸੀਏਸ਼ਨ ਦਾ ਤਰਨ ਤਾਰਨ ਹੈ। ਸਾਡੀ ਮੇਨ ਪ੍ਰੋਬਲਮ ਹੈਗੀ ਜਿਹੜੀਆਂ ਸਰਕਾਰ ਨੇ, ਗਵਰਨਮੈਂਟ ਨੇ ਹਾਈਬ੍ਰਿਡ ਜਾਂ ਪੂਸਾ ਚੁਤਾਲੀ ਜਿਹੜੀ ਵੈਰਾਈਟੀ ਬੰਦ ਕੀਤੀ ਆ, ਠੀਕ ਹੈ, ਅਸੀਂ ਉਹਦੇ ਫੇਵਰ ਦੇ ਵਿੱਚ ਆ। ਅਸੀਂ ਨਹੀਂ, ਸਾਡਾ ਦੁਕਾਨਦਾਰ ਕੋਈ ਵੀ ਨਹੀਂ ਵੇਚ ਰਿਹਾ, ਪਰ ਉਹਦੇ ਛਤਰ ਛਾਇਆ ਹੇਠ ਹੋਰ ਜੋ ਡਿਪਾਰਟਮੈਂਟ ਆਉਂਦਾ ਆ, ਹੋਰ ਦਵਾਈਆਂ ਫੜ ਕੇ ਮਤਲਬ ਉਹਨਾਂ ਨੂੰ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸਾਡੀ ਮੇਨ ਮੰਗ ਹੈਗੀ ਵੀ ਸੀਡ ਤੇ ਜੋ ਅਸੀਂ ਤੁਸੀਂ ਕਿਹਾ ਵੀ ਨਹੀਂ ਬੈਨ ਆ, ਉਹ ਅਸੀਂ ਨਹੀਂ ਵੇਚਾਂਗੇ, ਪਰ ਉਸ ਤੋਂ ਉਹਦੇ ਨਾਲ ਨਾਲ ਸਾਨੂੰ ਹੋਰ ਤੰਗ ਪਰੇਸ਼ਾਨ ਕੀਤਾ ਜਾ, ਉਹ ਨਾ ਕੀਤਾ ਜਾਵੇ ਸਾਡੇ ਡੀਲਰ ਨੂੰ।
ਇਹ ਸਾਡੇ ਨਾਲ ਹੋਰ ਵੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕਿਹੜੀ ਐਸੀ ਫੀਡ ਹੈ ਜਿਹਦੇ ਵਿੱਚ ਤੁਹਾਨੂੰ ਪ੍ਰੋਬਲਮ ਆ ਗਈ ਸਾਰਿਆਂ ਨੂੰ?
ਸਾਨੂੰ ਪ੍ਰੋਬਲਮ ਕਿਸੇ ਸੀਡ ਨਾਲ ਨਹੀਂ ਆ ਰਹੀ। ਸਾਡੀ ਪ੍ਰੋਬਲਮ ਇਹ ਵਾ ਕਿ ਜਿਹੜੀ ਗਵਰਨਮੈਂਟ ਨੇ ਜੋ ਵੀ ਚੀਜ਼ ਬੰਦ ਕੀਤੀ ਹੈ, ਜੇ ਉਹਦੇ ਅਗੇਂਸਟ ਕੋਈ ਟੀਮਾਂ ਬਣਾਈਆਂ, ਜੇ ਸਾਡੇ ਕਿਸੇ ਕੋਲੋਂ ਫੜੀ ਜਾਂਦੀ ਹੈ ਤੇ ਅਸੀਂ ਗੁਨੇਗਾਰ। ਇਸ ਕਰਕੇ ਅਸੀਂ ਉਹਦੇ ਵਿੱਚ ਉਹ ਪ- ਬਿਲਕੁਲ ਪ੍ਰੋਡਕਟ ਨਹੀਂ ਰੱਖਾਂਗੇ। ਜਿਸ ਤਰ੍ਹਾਂ ਗਵਰਨਮੈਂਟ ਕਹੇਗੀ ਉਸ ਤਰ੍ਹਾਂ ਹੀ ਅਸੀਂ ਚੱਲਾਂਗੇ, ਪਰ ਉਹ ਸਾਨੂੰ ਤੰਗ ਤੇ ਪਰੇਸ਼ਾਨ ਨਾ ਕੀਤਾ ਜਾਵੇ।
ਇਹ ਅਗਰ ਤੁਸੀਂ ਬੰਦ ਕਰਦੇ ਜੋ, ਕਿਸਾਨਾਂ ਨੂੰ ਪ੍ਰੋਬਲਮ ਨਹੀਂ ਹੈਗੀ? ਉਹ ਤੁਹਾਡੇ ਕਿਸਾਨ ਆਪਣੇ ਨੇ।
ਨਹੀਂ, ਕਿਸਾਨ ਤੇ ਆਪਣੇ ਆ ਜੀ, ਪਰ ਅਹ, ਆਪਣੇ ਹੱਕ ਵੀ ਤੇ ਸਾਹਮਣੇ ਰੱਖਣੇ ਜ਼ਰੂਰੀ ਹੈ ਜੀ। ਅਸੀਂ ਉਹਨਾਂ ਦੇ ਨਾਲ ਚੱਲਾਂਗੇ।
ਅ, ਬਿਲਕੁਲ ਜੀ, ਇਹ ਕਹਿੰਦੇ ਕਿ ਕਿਸਾਨ ਸਾਡੇ ਭਰਾ ਨੇ, ਅਸੀਂ ਕਿਸਾਨਾਂ ਦੇ ਹਾਂ ਔਰ ਜਿਹੜੀ ਫੀਡ ਦੀ ਗੱਲ ਕੀਤੀ ਜਾ ਰਹੀ ਹੈ ਉਹ ਫੀਡ ਬਾਰੇ ਵੀ ਇਹ ਐਪਰੀਸ਼ੀਏਟ ਕਰ ਰਹੇ ਨੇ ਕਿ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਉਹ ਚੀਜ਼ ਅਸੀਂ ਨਹੀਂ ਵੇਚ ਰਹੇ, ਪਰ ਦੁਕਾਨਾਂ ਦੇ ਉੱਤੇ ਆਣ ਕੇ ਸਾਨੂੰ ਤੰਗ ਪਰੇਸ਼ਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ, ਉਹ ਨਾ ਕਰੇ। ਜਿਸ ਤਰ੍ਹਾਂ ਕਹਿੰਦੇ ਕਿ ਗੁਰਦਾਸਪੁਰ ਵੀ ਹੋਇਆ, ਬਟਾਲੇ ਵੀ ਹੋਇਆ ਔਰ ਇਸੇ ਤਰ੍ਹਾਂ ਤਰਨ ਤਾਰਨ ਵਿੱਚ ਵੀ ਜਿਹੜਾ ਵਾ ਉਹ ਇਸੇ ਤਰੀਕੇ ਕਰ ਰਹੇ ਨੇ, ਸੋ ਗਲਤ ਹੈ। ਹੁਣ ਦੁਕਾਨਾਂ ਹੀ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਤਸਵੀਰਾਂ ਵਿੱਚ ਵੇਖ ਸਕਦੇ ਜੋ ਕਿ ਇਹ ਜਿਹੜੀਆਂ ਦੁਕਾਨਾਂ ਨੇ ਸਾਰੀਆਂ ਫੀਡ ਇਹ ਕਿਸਾਨਾਂ ਦੀਆਂ ਦੁਕਾਨਾਂ ਨੇ ਔਰ ਇਹਨਾਂ ਦੁਕਾਨਾਂ ਤੇ ਜਿਹੜਾ ਸਮਾਨ ਮਿਲਦਾ ਹੈ ਔਰ ਜੈਨੂਅਨ ਸਮਾਨ ਹੈ, ਕਿਸੇ ਤਰ੍ਹਾਂ ਦੀ ਇਹ ਕਹਿੰਦੇ ਕਿ ਕੋਈ ਵੀ ਐਸੀ ਚੀਜ਼ ਨਹੀਂ ਹੈ, ਪਰ ਜਿਹਦੇ ਬਾਵਜੂਦ ਵੀ ਇਹਨਾਂ ਦੇ ਇਸ ਤਰ੍ਹਾਂ ਕੀਤਾ ਜਾ ਰਿਹਾ ਹੈ। ਇਹ ਸਰ, ਬੰਦ ਕਰਨ ਦਾ ਐਲਾਨ ਕਰ ਰਹੇ ਜੋ ਤੁਸੀਂ?
ਬਿਲਕੁਲ ਕਰ ਰਹੇ ਹਾਂ ਜੀ, ਅਸੀਂ ਯੂਨੀਅਨ ਦੇ ਨਾਲ ਆ। ਮੈਂ ਬਲਾਕ ਖਡੂਰ ਸਾਹਿਬ ਦਾ ਪ੍ਰਧਾਨ ਹੈਗਾ, ਹਰਜਿੰਦਰ ਸਿੰਘ ਮੇਰਾ ਨਾਮ ਆ। ਪਰ ਸਭ ਤੋਂ ਵੱਡੀ ਗੱਲ ਹੈ ਵੀ ਜਿਸ ਪ੍ਰੋਡਕਟ ਦਾ ਜਾਂ ਕਿਸੇ ਸੀਡ ਦਾ ਜਾਂ ਦਵਾਈ ਖਾਦ ਦਾ ਸਰਕਾਰ ਨੂੰ ਜੀਐਸਟੀ ਜਾ ਰਹੀ ਆ, ਬਿੱਲ ਪੱਕਾ ਸਾਡੇ ਕੋਲ ਆ, ਤੇ ਫਿਰ ਅਨਆਥੋਰਾਈਜ਼ ਕਿੱਦਾਂ ਹੋਗੀ?
ਅਸਲ ਦੇ ਵਿੱਚ ਸਰਕਾਰ ਨੂੰ ਜੀਐਸਟੀ ਆ ਰਹੀ ਆ, ਬਿੱਲ ਸਾਡੇ ਕੋਲ ਆ, ਉਹਦੀ ਕੋਈ ਐਕਸਪਾਇਰੀ ਨਹੀਂ ਡੇਟ ਦੀ ਹੈਗੀ, ਮੈਨੂਫੈਕਚਰ ਸਾਰਾ ਕੁਝ ਵਧੀਆ ਹੈਗਾ ਵਾ, ਕੰਪਨੀਆਂ ਵਧੀਆ ਹੈਗੀਆਂ ਨੇ, ਉਹਦੇ ਵਿੱਚ ਜਾਣ ਬੁੱਝ ਕੇ ਸਾਨੂੰ ਆੜ ਦੇ ਵਿੱਚ ਇਸੇ ਚੱਕਰ 'ਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਬਾਕੀ ਸਰਕਾਰ ਦੀ ਜਿਹੜਾ ਇਹਨਾਂ ਹਾਈਬ੍ਰਿਡ ਝੋਨਾ ਬੰਦ ਕੀਤਾ ਹੈਗਾ ਜਾਂ ਪੂਸਾ ਚੁਤਾਲੀ ਬੰਦ ਕੀਤਾ, ਵੈਸੇ ਤਾਂ ਪੂਸਾ ਚੁਤਾਲੀ ਆਪਣੇ ਮਾਝੇ 'ਚ ਲੱਗਦਾ ਨਹੀਂ। ਜੋ ਵੀ ਸਰਕਾਰ ਨੇ ਹਦਾਇਤਾਂ ਜਾਰੀ ਕੀਤੀਆਂ, ਉਹਨਾਂ ਦੀ ਇੰਨ ਬਿੰਨ ਪਾਲਣਾ ਕਰ ਰਹੇ ਆ। ਸਾਨੂੰ ਉਸੇ ਚੱਕਰ ਦੇ ਵਿੱਚ ਟੀਮਾਂ ਬਣਾ ਕੇ ਇੱਕ ਹੁਆ ਜਿਵੇਂ ਰੇਡ ਪੈ ਗਈ, ਛਾਪਾ ਪੈ ਗਿਆ, ਜਿਵੇਂ ਅਸੀਂ ਬਹੁਤ ਵੱਡੇ ਸਮਗਲਰ ਹੁੰਦੇ ਆ। ਸਾਡਾ ਇੱਕ ਨੌ ਮਾਸ ਦਾ ਕਿਸਾਨਾਂ ਨਾਲ ਰਿਸ਼ਤਾ ਹੈਗਾ ਵਾ। ਜਿਹੜੀ ਸੋਮਵਾਰ ਦੀ ਬੰਦ ਦੀ ਕਾਲ ਦਿੱਤੀ ਆ, ਸਾਨੂੰ ਉਹਦਾ ਵੀ ਦੁੱਖ ਵਾ ਕਿ ਜ਼ਿਮੀਂਦਾਰ ਉਧਰ ਸਪਰੇਅ ਕਰਨੀ ਆ, ਮੱਕੀ ਦੀ ਫਸਲ ਦੇ ਸੁੰਡੀ ਦੀ ਸਪਰੇਅ ਚੱਲ ਰਹੀ ਆ, ਮੱਕੀ ਦੀ ਫਸਲ ਉੱਤੇ ਨਦੀਨ ਦੀ ਸਪਰੇਅ ਚੱਲ ਰਹੀ ਆ, ਪਛੇਤੀ ਕਣਕ ਨੂੰ ਸੁੰਡੀ ਦਾ ਹਮਲਾ ਹੋ ਗਿਆ ਵਾ, ਉਹ ਉਧਰ ਜ਼ਿਮੀਂਦਾਰ ਕਿੱਥੇ ਜਾਵੇਗਾ? ਪਰ ਅਸੀਂ ਇਸ ਗੱਲ ਤੇ ਸਰਕਾਰ ਦੇ ਵਿਰੁੱਧ ਮਜਬੂਰ ਹਾਂ ਕਿ ਸਾਨੂੰ ਉਹ ਬੰਦ ਦੀ ਕਾਲ ਦੇਣੀ ਪਈ। ਅਸੀਂ ਬੰਦ ਜ਼ਰੂਰ ਕਰਾਂਗੇ ਔਰ ਆਪਣੇ ਪੂਰੇ ਜ਼ਿਲ੍ਹੇ ਦੀਆਂ ਦੁਕਾਨਾਂ ਸਾਡੀਆਂ ਬੰਦ ਰਹਿਣਗੀਆਂ ਔਰ ਯੂਨੀਅਨ ਦੇ ਪ੍ਰਧਾਨ ਸਰਦਾਰ ਜਗਤਾਰ ਸਿੰਘ ਦੇ ਨਾਲ ਹੀ ਪੂਰਾ ਸਾਥ ਦੇਵਾਂਗੇ। ਔਰ ਅਸੀਂ ਸਾਢੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਜਿਹੜਾ ਚੀਫ ਸਾਹਿਬ ਐਗਰੀਕਲਚਰ ਦਫ਼ਤਰ ਤਰਨਤਾਰਨ, ਉੱਥੇ ਆਪਾਂ ਆਪਣਾ ਮੈਮੋਰੰਡਮ ਦੇਵਾਂਗੇ।
ਬਿਲਕੁਲ, ਚੀਫ ਐਗਰੀਕਲਚਰ ਨੂੰ ਮਿਲਿਆ ਜਾਵੇਗਾ ਔਰ ਜਿਹੜੀਆਂ ਇਹ ਗੱਲ ਕਰ ਰਹੇ ਨੇ ਕਿ ਜਿਹਨਾਂ ਕਿਉਂਕਿ ਇਹ ਬੜੇ ਇੱਕ ਸ਼ਹਿਰ ਵਾਸੀ ਨੇ, ਚੰਗਾ ਕੰਮ ਕਰਦੇ, ਚੰਗੀਆਂ ਦੁਕਾਨਾਂ ਹੁੰਦੀਆਂ ਨੇ, ਪਰ ਜਦੋਂ ਰੇਡ ਹੁੰਦੀ ਹੈ ਤਾਂ ਲੋਕ ਬਹੁਤ ਦੇਖਦੇ ਨੇ ਕਿ ਆਖਰਕਾਰ ਇਹ ਕੀ ਹੋ ਗਿਆ ਤੇ ਦੁਕਾਨ ਤੇ ਕਿਸ ਤਰ੍ਹਾਂ ਆਏ ਨੇ। ਉਹ ਬੜੀ ਪਰੇਸ਼ਾਨੀ ਹੁੰਦੀ ਹੈ ਕਿ ਚੰਗੇ ਭਲੇ ਨਾਮਵਰ ਹੋਣ ਤੇ ਨਾਮਵਰ ਕਹਿਣ ਦਾ ਮਤਲਬ ਹੁੰਦਾ ਹੈ ਕਿ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਹੁਣ ਤੇ ਦੇਖ।